ਲਓ, ਆਪਾਂ ਡਰੋਨ ਲਿਆਂਦਾ ਹੈਗਾ ਤੇ ਇਹ ਇੱਕ ਵਾਰ ਵੇਖੀ ਨਾ ਵੀ ਲਿਆਂਦੇ ਨੂੰ ਵਾਹਵਾ ਚਿਰ ਹੋ ਗਿਆ ਤੇ ਹਜੇ ਦਿਖਾਇਆ ਨਹੀਂ ਸੀਗਾ। ਤੇ ਇੱਕ ਵਾਰ ਇਹ ਉੱਡ ਵੀ ਗਿਆ ਸੀਗਾ ਤੇ ਥਿਆਇਆ ਨਹੀਂ ਸੀ 15 ਦਿਨ। ਤੇ ਫਿਰ ਕਿਸੇ ਵੇਖੀ ਨਾ ਵੀ ਲੋਕਾਂ ਨੂੰ ਥਿਆਇਆ ਤੇ ਫਿਰ ਸਾਨੂੰ ਘਰੇ ਉਹਨਾਂ ਨੇ ਸੁਨੇਹਾ ਭੇਜਿਆ, ਸਾਰਿਆਂ ਨੂੰ ਫੋਨ ਨੰਬਰ ਦਿੱਤੇ। ਫੇਰ ਵੇਖੀ ਨਾ ਵੀ ਉਹ ਘਰੇ ਆਏ ਤਾਂ ਫੇਰ ਇਹ ਥਿਆਇਆ ਸੀਗਾ। ਲੋਕਾਂ ਨੇ ਲੱਭਿਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ ਤੇ ਫੇਰ ਵੇਖੀ ਨਾ ਵੀ ਤੁਹਾਨੂੰ ਇਹ ਅਗਲੀ ਵੀਡੀਓ 'ਚ ਤੁਹਾਨੂੰ ਉਡਾ ਕੇ ਦਿਖਾਵਾਂਗੇ। ਰੈਂਪੀ ਉਡਾ ਕੇ ਦਿਖਾਊਗਾ। ਤੇ ਇੱਕ ਵਾਰ ਮੈਂ ਤੁਹਾਨੂੰ ਮਾੜਾ ਜਿਹਾ ਕਰ ਦਿੰਨੀ ਆ। ਵੱਧ ਤੋਂ ਵੱਧ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੂਰੀ ਬਣਾਵਾਂਗੇ। ਆਪਾਂ ਆਟਾ ਗੁੰਨ ਕੇ ਰੱਖਿਆ ਹੋਇਆ ਹੈਗਾ, ਢੱਕ ਕੇ ਰੱਖਿਆ। ਆਪਾਂ ਦੇਸੀ ਤਰੀਕੇ ਨਾਲ ਬਣਾਵਾਂਗੇ ਚੂਰੀ। ਤੇ ਆਪਾਂ ਲੋਗੋ ਵੀ ਬਦਲ ਲਿਆ। ਤੁਸੀਂ ਦੱਸਿਓ ਵੀ ਕਿਹੋ ਜਿਹਾ ਲੱਗਿਆ ਲੋਗੋ, ਵੀ ਲੋਗੋ ਬਦਲ ਲਿਆ ਆਪਾਂ। ਤੇ ਹੁਣ ਆਪਾਂ ਪਹਿਲਾਂ ਰੋਟੀਆਂ ਬਣਾਉਂਗੀ ਮੈਂ ਹੱਥਾਂ ਤੇ, ਫੇਰ ਮੈਂ ਅੱਗ ਬਾਲੂੰਗੀ। ਪਹਿਲਾਂ ਪੇੜਾ ਕਰ ਲਾਂਗੇ। ਚਕਲੇ ਵੇਲਣੇ ਤੇ ਨਹੀਂ ਬਣਾਉਂਦੇ, ਹੱਥਾਂ ਤੇ ਬਣਾਵਾਂਗੇ। ਬਣਾਵਾਂਗੇ ਭਾਰੀਆਂ ਹੀ ਥੋੜੀਆਂ ਜਿਹੀਆਂ, ਮੋਟੀਆਂ ਮੋਟੀਆਂ ਜਿਹੀਆਂ। ਆਟਾ ਫੇਰ ਢੱਕ ਦਿਆਂਗੇ, ਮੱਖੀ ਬੈਠੂਗੀ ਉੱਤੇ। ਤੇ ਪੜੇਥਣ ਲਾਵਾਂਗੇ, ਪੇੜਾ ਭੰਨਾਂਗੇ ਪਹਿਲਾਂ। ਚੰਗੀ ਤਰ੍ਹਾਂ ਪੇੜਾ ਭੰਨਾਂਗੇ ਆਪਾਂ ਦੁਬਾਰਾ ਦੁਬਾਰਾ। ਹੁਣ ਆਪਾਂ ਰੋਟੀ ਬਣਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਦੋਹਾਂ ਰੋਟੀਆਂ ਬਣਾ ਲਾਂਗੇ। ਹੁਣ ਅੱਗ ਬਲ ਗਈ, ਆਪਾਂ ਤਵਾ ਧਰਾਂਗੇ। ਲਓ, ਤਵਾ ਗਰਮ ਹੋ ਗਿਆ, ਹੁਣ ਆਪਾਂ ਉੱਤੇ ਰੋਟੀ ਪਾ ਦਿਆਂਗੇ।
ਥੋੜੀ ਉੱਤੇ ਆਪਾਂ ਮੱਖਣੀ ਲਾਵਾਂਗੇ। ਰੋਟੀ ਬਣ ਗਈ ਹੈ, ਲਾਵਾਂਗੇ ਹੁਣ। ਹੁਣ ਆਪਾਂ ਦੂਜੀ ਬਣਾਵਾਂਗੇ। ਲਓ, ਆਪਾਂ ਦੋਨੇ ਰੋਟੀਆਂ ਬਣਾ ਲਈਆਂ ਤੇ ਮੱਖਣੀ ਨਾਲ ਚੋਪੜਤੀਆਂ, ਤੇ ਹੁਣ ਆਪਾਂ ਇਹਨਾਂ ਦੀ ਚੂਰੀ ਬਣਾਵਾਂਗੇ। ਵਧੀਆ ਰੜ ਗਈਆਂ, ਚੰਗੀਆਂ, ਬਹੁਤ ਵਧੀਆ। ਚੂਰੀ ਗਰਮ ਰੋਟੀ ਦੀ ਬਹੁਤ ਵਧੀਆ ਬਣਦੀ ਹੈ। ਜੋ ਪਹਿਲਾਂ ਪੱਕੀ ਹੋਵੇ ਰੋਟੀ, ਫੇਰ ਚੂਰੀ ਨਹੀਂ ਬਣਦੀ, ਉਹੋ ਜਿਹੀ ਬੁਰਕੀਆਂ ਹੀ ਰਹਿੰਦੀਆਂ। ਹੁਣ ਆਪਾਂ ਵਿੱਚ ਮੱਖਣੀ ਪਾਵਾਂਗੇ। ਮੱਖਣੀ ਪਾ ਕੇ ਬਣਾਵਾਂਗੇ ਰੋਟੀ ਆ ਚੂਰੀ। ਲੋੜ ਹੋਈ ਤਾਂ ਫੇਰ ਪਾ ਲਾਂਗੇ। ਚੰਗੀ ਤਰ੍ਹਾਂ ਬੁਰਕੀਆਂ ਹੀ ਆਪਾਂ ਕੁੱਟਾਂਗੇ। ਜਾਂ ਪ੍ਰਸ਼ਾਦ ਵਰਗੀ ਬਣਾਵਾਂਗੇ। ਮੱਖਣੀ ਆਪਾਂ ਹੋਰ ਪਾਵਾਂਗੇ ਚਮਚਾ ਕੁ, ਘੱਟ ਹੈ।
ਲਓ, ਮੱਖਣੀ ਜਮਾਂ ਚੰਗੀ ਤਰ੍ਹਾਂ ਮਿਲਾ ਲਈ, ਮਿਕਸ ਹੋ ਗਈ ਤੇ ਬੁਰਕੀਆਂ ਵੀ ਆਪਾਂ ਜਮਾਂ ਸਵਾਰ ਕੇ ਕੁੱਟ ਲਈਆਂ ਤੇ ਆਪਾਂ ਹੁਣ ਸ਼ੱਕਰ ਪਾਵਾਂਗੇ। ਜਿਹਦਾ ਜੀ ਕਰਦਾ ਖੰਡ ਵੀ ਪਾ ਸਕਦਾ ਹੈ ਤੇ ਆਪਾਂ ਸ਼ੱਕਰ ਪਾਵਾਂਗੇ ਜਿੰਨੀ ਕੁ ਲੋੜ ਹੈ। ਕੋਈ ਵੱਧ ਮਿੱਠਾ ਖਾਂਦਾ ਵੱਧ ਪਾ ਸਕਦਾ ਹੈ, ਕੋਈ ਘੱਟ ਖਾਂਦਾ ਘੱਟ ਪਾ ਸਕਦਾ ਹੈ। ਚੂਰੀ ਬਹੁਤ ਵਧੀਆ ਬਣੂਗੀ ਆਪਣੀ। ਇਹਨੂੰ ਇਸ ਤਰ੍ਹਾਂ ਵੀ ਖਾ ਸਕਦੇ ਆ ਚਮਚੇ ਨਾਲ ਤੇ ਆਪਾਂ ਪਿੰਨੀਆਂ ਬਣਾ ਕੇ ਵੀ ਖਾ ਸਕਦੇ ਹਾਂ। ਪਰ ਆਪਾਂ ਪਿੰਨੀਆਂ ਬਣਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਚੂਰੀ, ਬਹੁਤ ਵਧੀਆ ਬਣੀ ਹੈ, ਨਾਲੇ ਤਾਕਤਵਰ ਨਾਲੇ ਸਵਾਦ। ਮੱਖਣੀ ਪਾ ਕੇ ਤਾਂ ਜ਼ਿਆਦਾ ਹੀ ਸਵਾਦ ਲੱਗਦੀ ਹੈ। ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਚੂਰੀ ਆਪਣੀ, ਜਮਾ ਪ੍ਰਸ਼ਾਦ ਵਰਗੀ, ਬਹੁਤ ਵਧੀਆ ਬਣੀ ਹੈਗੀ ਚੂਰੀ। ਦੇਖੋ ਕਿੱਡੀ ਵਧੀਆ, ਤੇ ਜਿਹਨੇ ਜਿਹਨੇ ਖਾਣੀ ਆ ਜਾਓ। ਵੀ ਘਿਓ ਵਧੀਆ ਮੱਖਣੀ ਵਿੱਚ ਪਾ ਕੇ ਤੇ ਚਿਉਂਦੀ ਹੈ ਮੱਖਣੀ ਹੁਣ, ਤੇ ਬਹੁਤ ਵਧੀਆ ਬਣੀ ਹੈ ਚੂਰੀ, ਖਾਣ ਨੂੰ ਬਹੁਤ ਜੀ ਕਰੀ ਜਾਂਦਾ ਹੈ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।